ਮੈਂ ਲਿਆਂਦੇ ਜੀ ਗੋਰੂ ਵਾਸਤੇ ਅੰਗੂਰ, ਵਲੌਗ ਪੂਰਾ ਦੇਖਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ minivlog 'ਚ। ਮੈਂ ਸਵੇਰੇ ਉੱਠ ਕੇ ਪੀਤੀ ਚਾਹ, ਪੀ ਕੇ ਦੁਕਾਨ ਤੇ ਗਿਆ ਜੀ। ਦੁਕਾਨ ਤੇ ਸੰਜੇ ਬਾਈ ਨੇ ਦੁਕਾਨ ਖੋਲ੍ਹਤੀ, ਦੇਖੋ ਗੱਟੇ ਬਾਹਰ ਕੱਢਤੇ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਵੀਰਾਂ ਤੇ ਮਿਹਰਾਂ ਕਰੇ ਜੀ। ਘਰੇ ਗਿਆ ਤਾਂ ਕੁਲਦੀਪ ਤੇ ਸੀਮਾ ਆਏ ਹੋਏ ਸੀ ਜੀ। ਗੋਰੂ ਦੇਖੋ ਦੇਖਦਾ, ਮੰਮੀ ਨੂੰ ਲੈ ਕੇ ਗਿਆ ਮੈਂ ਦਵਾਈ ਦਵਾਉਣ ਵਾਸਤੇ। ਅੱਜ ਮੰਮੀ ਥੋੜ੍ਹੀ ਤਬੀਅਤ ਖਰਾਬ ਸੀ। ਫਿਰ ਮਨਪ੍ਰੀਤ ਹੋਰੇ ਗਏ ਮੱਥਾ ਟੇਕਣ, ਮੈਂ ਉੱਥੇ ਖੜ੍ਹਿਆ। ਫਿਰ ਮਨਪ੍ਰੀਤ ਹੋਰੇ ਆ ਗਏ ਤਾਂ ਸਾਨੂੰ ਆਈਸਕ੍ਰੀਮ ਵਾਲਾ ਮਿਲਿਆ ਸੀ, ਖਾਧੀ ਆਈਸਕ੍ਰੀਮ ਜੀ। ਆਈਸਕ੍ਰੀਮ ਖਾਣ ਤੋਂ ਬਾਅਦ ਫਿਰ ਬਲਵੀਰ ਬਾਈ ਕੋਲ ਵਗ ਗਿਆ, ਭੁੱਖ ਲੱਗ ਰਹੀ ਸੀ, ਉੱਥੇ ਜਾ ਕੇ ਗੋਲਗੱਪੇ ਖਾਧੇ। ਘੰਟੇ ਬਾਅਦ ਬੱਬੂ ਸੇਠ ਚਾਹ ਲਿਆਈ ਜੀ, ਚਾਹ ਪੀਤੀ ਜੀ ਆਪਾਂ। ਤੇ ਉਸ ਤੋਂ ਬਾਅਦ ਦੁਕਾਨ ਵਧਾਉਣ ਦਾ ਟਾਈਮ ਹੋ ਗਿਆ, ਮੰਗੂ ਬਾਈ ਨੇ ਦੁਕਾਨ ਵਧਾਤੀ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਗਿਆ ਮਾਰਕੀਟ ਜੀ, ਜਾ ਕੇ ਉੱਥੋਂ ਅੰਬ ਲਏ ਜੀ, ਗੋਰੂ ਵਾਸਤੇ ਅੰਗੂਰ ਲੈ ਕੇ ਆਇਆ ਸੀ ਜੀ। ਆਹ ਦੇਖੋ ਜੀ, ਗੋਰੂ ਅੰਗੂਰ ਲੈ ਕੇ ਅੰਦਰ ਚਲਿਆ ਗਿਆ ਜੀ। ਤੇ ਉਸ ਤੋਂ ਬਾਅਦ ਮੈਂ ਘਰੇ ਆ ਗਿਆ, ਅੰਦਰ ਗਿਆ, ਜਾ ਕੇ ਦੇਖਿਆ ਤਾਂ ਨਵਦੀਪ ਚਾਵਲ ਖਾ ਰਹੀ ਸੀ, ਉਹਦਾ ਮੂੰਹ ਮੱਚ ਗਿਆ ਜੀ, ਗਰਮ ਗਰਮ ਚਾਵਲ ਸੀ ਬਹੁਤ ਜ਼ਿਆਦੇ। ਤੇ ਉਸ ਤੋਂ ਬਾਅਦ ਹਰਮਨ ਅੰਬ ਲੈ ਕੇ ਆਇਆ, ਫਿਰ ਮੈਂ ਅੰਬ ਚੀਰੇ, ਪਹਿਲਾਂ ਸਾਰਿਆਂ ਤੋਂ ਗੋਰੂ ਨੂੰ ਦਿੱਤਾ ਜੀ। ਗੋਰੂ ਲੈ ਕੇ ਉਹ ਦੇਖੋ ਖੁੰਝੇ ਚਲਿਆ ਗਿਆ ਜੀ। ਫਿਰ ਅੰਬ ਚੀਰੇ ਜੀ, ਸਾਰਿਆਂ ਨੇ ਅੰਬ ਖਾਧੇ ਜੀ। ਤੁਸੀਂ ਵੀ ਖਾ ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਉੱਧਰ ਮੰਮੀ ਵੀ ਅੰਬ ਖਾ ਰਹੀ ਸੀ ਜੀ। ਤੇ ਉਸ ਤੋਂ ਬਾਅਦ ਮੈਨੂੰ ਲਿਆਤਾ ਚਾਵਲ ਜੀ, ਹੁਣ ਆਪਾਂ ਚਾਵਲ ਖਾਂਦੇ ਹਾਂ, ਦੁੱਧ ਪਾ ਕੇ ਖਾਵਾਂਗੇ, ਨਜ਼ਾਰਾ ਆ ਜਾਊ। ਵਲੌਗ ਵਧੀਆ ਲੱਗਿਆ ਹੋਵੇ ਸ਼ੇਅਰ ਕਰ ਦਿਓ। ਬਾਏ।